ਸਤਿ ਸ਼੍ਰੀ ਅਕਾਲ ਜੀ। ਰਾਤ ਦੇ ਗਹਿਰੇ ਸੰਨਾਟੇ ਵਿੱਚ ਰਵਿੰਦਰ ਘਰ ਦੀ ਛੱਤ 'ਤੇ ਬੈਠਾ ਹੋਇਆ ਸੀ। ਹਲਕੀ-ਹਲਕੀ ਠੰਡੀ ਹਵਾ ਚੱਲ ਰਹੀ ਸੀ, ਪਰ ਉਹਦੇ ਅੰਦਰ ਦਾ ਉਬਾਲ ਹਜੇ ਤੱਕ ਸ਼ਾਂਤ ਨਹੀਂ ਹੋਇਆ ਸੀ। ਚਾਨਣੀ ਰਾਤ ਚਾਰੇ ਪਾਸੇ ਫੈਲੀ ਹੋਈ ਸੀ, ਪਰ ਉਹਦਾ ਮਨ ਗਹਿਰੇ ਹਨੇਰੇ ਵਿੱਚ ਡੁੱਬਿਆ ਹੋਇਆ ਸੀ ਤੇ ਨੀਚਿਓਂ ਹਰਜੋਤ ਦੇ ਰੋਣ ਦੀਆਂ ਹਲਕੀਆਂ-ਹਲਕੀਆਂ ਸਿਸਕੀਆਂ ਦੀ ਆਵਾਜ਼ ਆ ਰਹੀ ਸੀ, ਜੋ ਉਹਦੀ ਬੇਚੈਨੀ ਨੂੰ ਹੋਰ ਵਧਾ ਰਹੀ ਸੀ। ਅੱਜ ਫਿਰ ਉਹਦੀ ਮਾਂ ਨੇ ਸਾਰਿਆਂ ਦੇ ਸਾਹਮਣੇ ਉਹਦੀ ਪਤਨੀ ਦਾ ਅਪਮਾਨ ਕੀਤਾ ਸੀ। ਇਹ ਕੋਈ ਨਵੀਂ ਗੱਲ ਨਹੀਂ ਸੀ, ਪਰ ਅੱਜ ਰਵਿੰਦਰ ਦਾ ਹੌਸਲਾ ਜਵਾਬ ਦੇ ਗਿਆ ਸੀ। ਰਵਿੰਦਰ ਗੁੱਸੇ ਤੇ ਦਰਦ ਭਰੀ ਆਵਾਜ਼ ਵਿੱਚ ਬੋਲਿਆ, "ਮਾਂ, ਬੱਸ ਕਰ, ਹੁਣ ਹੋਰ ਨਹੀਂ।" ਤਾਂ ਉਹਦੀ ਮਾਂ ਚੌਂਕ ਗਈ। ਉਹਦੇ ਪੁੱਤ ਨੇ ਪਹਿਲਾਂ ਕਦੀ ਵੀ ਇਸ ਤਰ੍ਹਾਂ ਗੱਲ ਨਹੀਂ ਕੀਤੀ ਸੀ ਤੇ ਉਹ ਹੈਰਾਨੀ ਨਾਲ ਬੋਲੀ, "ਵਾਹ, ਹੁਣ ਤਾਂ ਤੂੰ ਵੀ ਆਪਣੀ ਪਤਨੀ ਦੇ ਪੱਖ ਵਿੱਚ ਹੋ ਗਿਆ, ਮੈਨੂੰ ਹੀ ਗਲਤ ਕਹੇਂਗਾ?" ਤਾਂ ਰਵਿੰਦਰ ਦੀਆਂ ਅੱਖਾਂ ਵਿੱਚੋਂ ਅੱਥਰੂ ਛਲਕ ਪਏ ਤੇ ਉਹਨੇ ਹੌਸਲਾ ਕਰਕੇ ਕਿਹਾ, "ਹਾਂ ਮਾਂ, ਕਿਉਂਕਿ ਇਸ ਵਾਰ ਤੁਸੀਂ ਗਲਤ ਹੋ।" ਪੂਰਾ ਘਰ ਸੁੰਨ ਰਹਿ ਗਿਆ, ਪਰ ਇਹ ਲੜਾਈ ਅੱਜ ਦੀ ਨਹੀਂ ਸੀ। ਇਹਦੀ ਸ਼ੁਰੂਆਤ ਬਹੁਤ ਪਹਿਲਾਂ ਹੋ ਚੁੱਕੀ ਸੀ। ਪਿੰਡ ਦੇ ਸਭ ਤੋਂ ਇੱਜ਼ਤਦਾਰ ਪਰਿਵਾਰਾਂ ਵਿੱਚੋਂ ਇੱਕ ਸੀ ਹਰਨੇਕ ਸਿੰਘ ਦਾ ਪਰਿਵਾਰ ਤੇ ਉਹਨਾਂ ਦੀ ਘਰਵਾਲੀ ਪੂਰੇ ਪਿੰਡ ਵਿੱਚ ਆਪਣੀ ਭਗਤੀ ਤੇ ਹਕੂਮਤ ਲਈ ਜਾਣੀ ਜਾਂਦੀ ਸੀ। ਪਰਿਵਾਰ ਵਿੱਚ ਕੋਈ ਵੀ ਉਹਨਾਂ ਦੀ ਗੱਲ ਨੂੰ ਟਾਲਣ ਦੀ ਹਿੰਮਤ ਨਹੀਂ ਕਰਦਾ ਸੀ। ਉਹਨਾਂ ਦੇ ਦੋ ਮੁੰਡੇ ਸੀ। ਵੱਡਾ ਮੁੰਡਾ ਬਿਕਰਮ, ਜਿਹੜਾ ਸ਼ਹਿਰ ਵਿੱਚ ਡਾਕਟਰ ਸੀ, ਤੇ ਛੋਟਾ ਮੁੰਡਾ ਰਵਿੰਦਰ, ਜਿਹੜਾ ਪਿੰਡ ਹੀ ਰਹਿ ਕੇ ਖੇਤੀ ਕਰਦਾ ਤੇ ਆਪਣੇ ਖਾਨਦਾਨੀ ਕਾਰੋਬਾਰ ਨੂੰ ਸਾਂਭਦਾ ਸੀ। ਬਿਕਰਮ ਦੀ ਪਤਨੀ ਡਿੰਪਲ ਆਪਣੀ ਸੱਸ ਦੀਆਂ ਅੱਖਾਂ ਦਾ ਤਾਰਾ ਸੀ। ਚਾਹੇ ਉਹ ਸਾਲ ਵਿੱਚ ਕੁਝ ਹੀ ਦਿਨਾਂ ਲਈ ਘਰ ਆਉਂਦੀ ਸੀ, ਪਰ ਉਹਦੀ ਸੱਸ ਦਾ ਸਾਰਾ ਪਿਆਰ ਤੇ ਮਾਣ ਸਤਿਕਾਰ ਉਸੇ ਲਈ ਸੀ। ਦੂਜੇ ਪਾਸੇ ਰਵਿੰਦਰ ਦੀ ਪਤਨੀ ਹਰਜੋਤ, ਜਿਹੜੀ ਸਾਰਾ ਦਿਨ ਇਸ ਘਰ ਲਈ ਇੱਕ ਲੱਤ ਤੇ ਖੜ੍ਹੀ ਰਹਿੰਦੀ ਸੀ, ਦਿਨ ਰਾਤ ਕੰਮ ਕਰਦੀ ਸੀ, ਉਹਦੇ ਲਈ ਉਹਦੀ ਸੱਸ ਦੀਆਂ ਨਜ਼ਰਾਂ ਵਿੱਚ ਕੋਈ ਵੀ ਕੀਮਤ ਨਹੀਂ ਸੀ। ਰਵਿੰਦਰ ਦੀ ਮਾਂ ਅਕਸਰ ਤਾਅਨੇ ਮਾਰਦੇ ਹੋਏ ਹਰਜੋਤ ਨੂੰ ਕਹਿੰਦੀ, "ਡਿੰਪਲ ਕਿੰਨੀ ਪੜ੍ਹੀ ਲਿਖੀ ਤੇ ਸਮਝਦਾਰ ਆ।" ਤਾਂ ਹਰਜੋਤ ਸਿਰ ਝੁਕਾ ਕੇ ਚੁੱਪਚਾਪ ਇਹ ਸਾਰਾ ਕੁਝ ਸੁਣ ਲੈਂਦੀ। ਗਰਮੀ ਦੀਆਂ ਛੁੱਟੀਆਂ ਵਿੱਚ ਵਿਕਰਮ ਤੇ ਡਿੰਪਲ ਘਰ ਆਏ ਹੋਏ ਸੀ। ਉਹਨਾਂ ਦੇ ਆਉਂਦਿਆਂ ਹੀ ਘਰ ਵਿੱਚ ਚਹਿਲ-ਪਹਿਲ ਵੱਧ ਗਈ।
ਰਿਸ਼ਤੇਦਾਰਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਹਰਜੋਤ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰਦੀ ਰਹਿੰਦੀ। ਸਾਰਿਆਂ ਲਈ ਖਾਣਾ ਬਣਾਉਣਾ, ਸਫਾਈ ਕਰਨਾ, ਰਿਸ਼ਤੇਦਾਰਾਂ ਦੀ ਸੇਵਾ ਕਰਨੀ, ਉਹਦੇ ਲਈ ਤਾਂ ਦਿਨ ਤੇ ਰਾਤ ਇੱਕ ਵਰਗਾ ਸੀ। ਪਰ ਰਵਿੰਦਰ ਦੀ ਮਾਂ ਦਾ ਸਾਰਾ ਧਿਆਨ ਸਿਰਫ ਡਿੰਪਲ ਤੇ ਹੀ ਸੀ। ਇੱਕ ਦਿਨ ਦੁਪਹਿਰ ਨੂੰ ਜਦੋਂ ਹਰਜੋਤ ਚਾਹ ਲੈ ਕੇ ਆਈ ਤਾਂ ਰਵਿੰਦਰ ਦੀ ਮਾਂ ਨੇ ਮੁਸਕਰਾਉਂਦੇ ਹੋਏ ਕਿਹਾ, "ਵੇਖ ਡਿੰਪਲ, ਤੈਨੂੰ ਵੇਖ ਕੇ ਤਾਂ ਦਿਲ ਖੁਸ਼ ਹੋ ਜਾਂਦਾ ਆ। ਤੇਰਾ ਰਹਿਣ ਸਹਿਣ ਕਿੰਨਾ ਚੰਗਾ ਆ।" ਇਹ ਸੁਣ ਕੇ ਡਿੰਪਲ ਵੀ ਮੁਸਕਰਾ ਪਈ, ਪਰ ਹਰਜੋਤ ਦੀ ਨਜ਼ਰ ਅਲਮਾਰੀ ਤੇ ਰੱਖੀ ਹੋਈ ਉਸ ਮਹਿੰਗੀ ਕਰੀਮ ਤੇ ਲੋਸ਼ਨ ਦੀਆਂ ਬੋਤਲਾਂ ਤੇ ਪਈ। ਉਹਨੇ ਸੋਚਿਆ, ਸ਼ਾਇਦ ਇਹਨਾਂ ਦੀ ਬਦੌਲਤ ਹੀ ਡਿੰਪਲ ਦੀ ਸਕਿਨ ਇੰਨੀ ਚਮਕਦੀ ਆ। ਪਰ ਫਿਰ ਖੁਦ ਨੂੰ ਦਿਲਾਸਾ ਦਿੰਦੇ ਹੋਏ ਮਨ ਹੀ ਮਨ ਵਿੱਚ ਬੋਲੀ, ਜਿਹਦੇ ਨਸੀਬ ਵਿੱਚ ਜਿੰਨਾ ਹੈ, ਉਹਨੂੰ ਓਨਾ ਹੀ ਮਿਲਦਾ ਹੈ। ਫਿਰ ਹਰਜੋਤ ਨੇ ਹੌਲੀ ਜਿਹੀ ਕਿਹਾ, "ਮੰਮੀ ਜੀ, ਚਾਹ ਠੰਡੀ ਹੋ ਰਹੀ ਆ।" ਤਾਂ ਹਰਜੋਤ ਦੀ ਸੱਸ ਗੁੱਸੇ ਨਾਲ ਭੜਕ ਗਈ ਤੇ ਬੋਲੀ, "ਬਸ ਇਹੋ ਰਹਿ ਗਿਆ ਆ ਤੇਰੇ ਵਿੱਚ, ਹੁਣ ਜਵਾਬ ਵੀ ਦੇਣ ਲੱਗੀ ਆ।" ਤਾਂ ਹਰਜੋਤ ਨੇ ਬੜੀ ਹੀ ਨਿਮਰਤਾ ਨਾਲ ਕਿਹਾ, "ਮੰਮੀ ਜੀ, ਮੈਂ ਜਵਾਬ ਕਦੋਂ ਦਿੱਤਾ? ਮੈਂ ਤਾਂ ਬਸ।" ਤਾਂ ਉਹਦੀ ਸੱਸ ਨੇ ਵਿੱਚ ਹੀ ਗੱਲ ਕੱਟਦੇ ਹੋਏ ਗੁੱਸੇ ਭਰੀ ਆਵਾਜ਼ ਨਾਲ ਕਿਹਾ, "ਠੀਕ ਆ, ਰੱਖ ਦੇ ਤੇ ਜਾ ਇੱਥੋਂ, ਹੁਣ ਚਲੀ ਜਾ।" ਤਾਂ ਹਰਜੋਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਤੇ ਉਹ ਅੱਥਰੂ ਲੈ ਕੇ ਬਾਹਰ ਚਲੀ ਗਈ। ਅਗਲੇ ਕੁਝ ਦਿਨਾਂ ਤੱਕ ਉਹ ਬਿਨਾਂ ਕਿਸੇ ਸ਼ਿਕਾਇਤ ਦੇ ਲਗਾਤਾਰ ਕੰਮ ਕਰਦੀ ਰਹੀ। ਨੀਂਦ ਤੇ ਆਰਾਮ ਦੀ ਕੀਮਤ ਉਹਨੂੰ ਉਹਦਾ ਸਰੀਰ ਹੌਲੀ-ਹੌਲੀ ਜਵਾਬ ਦੇਣ ਲੱਗਾ ਸੀ। ਇੱਕ ਦਿਨ ਉਹ ਸਵੇਰੇ ਜਲਦੀ ਨਹੀਂ ਉੱਠ ਸਕੀ ਤਾਂ ਉਹਦੀ ਸੱਸ ਕਮਰੇ ਵਿੱਚ ਆਈ ਤੇ ਗੁੱਸੇ ਨਾਲ ਗਰਜਦੇ ਹੋਏ ਬੋਲੀ, "ਮਹਾਰਾਣੀ, ਕੀ ਹੋਇਆ ਅੱਜ? ਇੰਨੀ ਦੇਰ ਤੱਕ ਸੁੱਤੀ ਪਈ ਆ? ਡਿੰਪਲ ਦਾ ਚਾਹ ਦਾ ਸਮਾਂ ਹੋ ਗਿਆ ਆ। ਕੀ ਹੁਣ ਉਹਨੂੰ ਚਾਹ ਬਣਾ ਕੇ ਤੇਰਾ ਪਿਓ ਦਊਗਾ?" ਰਵਿੰਦਰ ਵੀ ਉੱਥੇ ਹੀ ਸੀ। ਉਹਨੇ ਤੁਰੰਤ ਮਾਂ ਦਾ ਹੱਥ ਫੜਿਆ ਤੇ ਗੁੱਸੇ ਨਾਲ ਬੋਲਿਆ, "ਬਸ ਕਰ ਮਾਂ, ਤੈਨੂੰ ਜਰਾ ਵੀ ਅਹਿਸਾਸ ਹੈ ਕਿ ਹਰਜੋਤ ਨੂੰ ਤੇਜ਼ ਬੁਖਾਰ ਆ? ਤੂੰ?" ਉਹਦੀ ਮਾਂ ਚੌਂਕ ਗਈ ਤੇ ਬੋਲੀ, "ਬੁਖਾਰ ਹੀ ਆ, ਮਰੀ ਤਾਂ ਨਹੀਂ ਆ।" ਤਾਂ ਰਵਿੰਦਰ ਦਾ ਗੁੱਸਾ ਫੁੱਟ ਪਿਆ, ਉੱਚੀ ਆਵਾਜ਼ ਵਿੱਚ ਬੋਲਿਆ, "ਜੇ ਇਹੋ ਬੁਖਾਰ ਡਿੰਪਲ ਭਾਬੀ ਨੂੰ ਹੋਇਆ ਹੁੰਦਾ ਤਾਂ ਤੁਸੀਂ ਉਹਨੂੰ ਤਾਂ ਆਪਣੇ ਹੱਥਾਂ ਨਾਲ ਬੈੱਡ ਤੇ ਬਿਠਾ ਕੇ ਖਾਣਾ ਖਵਾਉਣਾ।
ਤਾਂ ਰਵਿੰਦਰ ਦੀ ਮਾਂ ਸੁੰਨ ਰਹਿ ਗਈ। ਉਹਦੀ ਸਭ ਤੋਂ ਵੱਡੀ ਬਹੂ ਡਿੰਪਲ ਵੀ ਪਿੱਛੇ ਹੀ ਖੜ੍ਹੀ ਸੀ ਤੇ ਪਹਿਲੀ ਵਾਰ ਚੁੱਪਚਾਪ ਸਭ ਕੁਝ ਦੇਖ ਰਹੀ ਸੀ। ਕੁਝ ਦਿਨਾਂ ਬਾਅਦ ਰਵਿੰਦਰ ਦੀ ਮਾਂ ਆਪਣੇ ਵੱਡੇ ਮੁੰਡੇ ਵਿਕਰਮ ਦੇ ਘਰ ਗਈ। ਉਹਨੂੰ ਲੱਗਾ ਕਿ ਉੱਥੇ ਬਹੁਤ ਆਰਾਮ ਮਿਲੂਗਾ, ਪਰ ਹਕੀਕਤ ਕੁਝ ਹੋਰ ਹੀ ਨਿਕਲੀ। ਸਵੇਰੇ-ਸਵੇਰੇ ਉਹਨਾਂ ਦੇ ਸਿਰ 'ਚ ਬਹੁਤ ਤੇਜ਼ ਦਰਦ ਹੋਣ ਲੱਗਾ। ਉਹਨੇ ਸੋਚਿਆ, ਜੇ ਥੋੜ੍ਹੀ ਜਿਹੀ ਚਾਹ ਮਿਲ ਜਾਂਦੀ ਤਾਂ ਆਰਾਮ ਮਿਲੂਗਾ, ਪਰ ਕੋਈ ਉੱਠਣ ਨੂੰ ਤਿਆਰ ਹੀ ਨਹੀਂ ਸੀ। ਆਖਿਰਕਾਰ ਉਹਨੇ ਡਿੰਪਲ ਨੂੰ ਜਗਾਇਆ ਤੇ ਹੌਲੀ ਜਿਹੀ ਕਿਹਾ, "ਪੁੱਤ, ਥੋੜ੍ਹੀ ਜਿਹੀ ਚਾਹ ਬਣਾ ਦੇ।" ਤਾਂ ਡਿੰਪਲ ਨੇ ਅੱਖਾਂ ਮਲਦੇ ਹੋਏ ਜਵਾਬ ਦਿੱਤਾ, "ਮੰਮੀ ਜੀ, ਇੱਥੇ ਤੁਹਾਨੂੰ ਆਪਣੇ ਲਈ ਕੰਮ ਖੁਦ ਕਰਨਾ ਪਊਗਾ। ਤੁਸੀਂ ਚਾਹ ਖੁਦ ਹੀ ਬਣਾ ਲਓ।" ਇਹ ਸੁਣ ਕੇ ਰਵਿੰਦਰ ਦੀ ਮਾਂ ਹੈਰਾਨ ਰਹਿ ਗਈ। ਉਹਨੂੰ ਯਕੀਨ ਹੀ ਨਹੀਂ ਹੋਇਆ ਕਿ ਉਹਦੀ ਆਪਣੀ ਬਹੂ, ਜਿਹਨੂੰ ਉਹਨੇ ਸਾਰਿਆਂ ਤੋਂ ਜ਼ਿਆਦਾ ਪਿਆਰ ਕੀਤਾ ਸੀ, ਅੱਜ ਉਹਦੇ ਨਾਲ ਇਸ ਤਰ੍ਹਾਂ ਗੱਲ ਕਰ ਰਹੀ ਸੀ। ਮਜਬੂਰ ਹੋ ਕੇ ਉਹਨੇ ਖੁਦ ਹੀ ਚਾਹ ਬਣਾ ਲਈ। ਪੂਰਾ ਦਿਨ ਐਵੇਂ ਹੀ ਲੰਘ ਗਿਆ, ਪਰ ਘਰ ਵਿੱਚ ਉਹਦੇ ਨਾਲ ਢੰਗ ਨਾਲ ਕਿਸੇ ਨੇ ਗੱਲ ਤੱਕ ਨਾ ਕੀਤੀ। ਸ਼ਾਮ ਨੂੰ ਜਦੋਂ ਵਿਕਰਮ ਘਰ ਆਇਆ ਤਾਂ ਉਹਨੇ ਉਮੀਦ ਭਰੀਆਂ ਨਜ਼ਰਾਂ ਨਾਲ ਉਹਦੇ ਵੱਲ ਵੇਖਿਆ, ਪਰ ਉਹ ਆਪਣੇ ਕਮਰੇ ਵਿੱਚ ਇੰਨਾ ਵਿਅਸਤ ਸੀ ਕਿ ਦੋ ਪਲ ਬਹਿ ਕੇ ਹਾਲ-ਚਾਲ ਤੱਕ ਨਹੀਂ ਪੁੱਛਿਆ। ਡਿੰਪਲ ਵੀ ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ ਤੇ ਨੌਕਰਾਣੀ ਨੇ ਬਸ ਆਪਣਾ ਫਰਜ਼ ਨਿਭਾਉਂਦੇ ਹੋਏ ਖਾਣਾ ਪਰੋਸ ਦਿੱਤਾ। ਰਵਿੰਦਰ ਦੀ ਮਾਂ ਚੁੱਪਚਾਪ ਆਪਣੇ ਕਮਰੇ ਵਿੱਚ ਆ ਕੇ ਬਹਿ ਗਈ। ਅਚਾਨਕ ਉਹਨੂੰ ਹਰਜੋਤ ਦੀ ਯਾਦ ਆਈ। ਜਦੋਂ ਉਹ ਬਿਮਾਰ ਹੁੰਦੀ ਸੀ ਤਾਂ ਹਰਜੋਤ ਕਿਵੇਂ ਉਹਦੇ ਲਈ ਪਿਆਰ ਨਾਲ ਗਰਮ-ਗਰਮ ਕਾੜ੍ਹਾ ਬਣਾ ਕੇ ਲਿਆਉਂਦੀ ਸੀ ਤੇ ਕਹਿੰਦੀ ਸੀ, "ਮੰਮੀ ਜੀ, ਇਹ ਪੀ ਲਓ, ਤੁਹਾਨੂੰ ਆਰਾਮ ਮਿਲੂਗਾ।" ਉਹਦੀ ਮਿੱਠੀ ਆਵਾਜ਼, ਮਿੱਠੀ ਬੋਲੀ ਹੁਣ ਉਹਦੇ ਕੰਨਾਂ ਵਿੱਚ ਗੂੰਜਣ ਲੱਗੀ। ਉਹਦੀਆਂ ਅੱਖਾਂ ਭਰ ਆਈਆਂ। ਪਹਿਲੀ ਵਾਰ ਉਹਨੂੰ ਅਹਿਸਾਸ ਹੋਇਆ ਕਿ ਉਹਨੇ ਹਰਜੋਤ ਦੇ ਨਾਲ ਕਿੰਨੀ ਬੇਇਨਸਾਫੀ ਕੀਤੀ ਆ। ਚੌਥੇ ਦਿਨ ਰਵਿੰਦਰ ਦੀ ਮਾਂ ਬੇਚੈਨ ਹੋ ਗਈ ਤੇ ਉਹਨੇ ਬਹਾਨਾ ਬਣਾਇਆ ਕਿ ਮੈਨੂੰ ਪਿੰਡ ਦੀ ਬਹੁਤ ਯਾਦ ਆ ਰਹੀ ਆ। ਵਿਕਰਮ ਨੇ ਬਿਨਾਂ ਕਿਸੇ ਸਵਾਲ-ਜਵਾਬ ਦੇ ਤੁਰੰਤ ਟਿਕਟ ਬੁੱਕ ਕਰਵਾ ਦਿੱਤੀ। ਜਦੋਂ ਇਹ ਗੱਲ ਡਿੰਪਲ ਨੂੰ ਪਤਾ ਲੱਗੀ ਤਾਂ ਉਹ ਬੋਲੀ, "ਮੰਮੀ ਜੀ, ਚਲੋ ਮੈਂ ਤੁਹਾਡੇ ਲਈ ਕੁਝ ਸ਼ਾਪਿੰਗ ਕਰ ਦਿੰਦੀ ਹਾਂ।" ਪਰ ਰਵਿੰਦਰ ਦੀ ਮਾਂ ਨੇ ਮਨ੍ਹਾ ਕਰ ਦਿੱਤਾ। ਪਿੰਡ ਵਾਪਸ ਆਉਣ 'ਤੇ ਜਿਵੇਂ ਹੀ ਉਹਨੇ ਆਪਣੇ ਘਰ ਕਦਮ ਰੱਖਿਆ ਤੇ ਉਹਨੇ ਹਰਜੋਤ ਨੂੰ ਆਵਾਜ਼ ਦਿੱਤੀ, ਉਹਦੀ ਆਵਾਜ਼ ਸੁਣ ਕੇ ਹਰਜੋਤ ਦੌੜ ਕੇ ਆਈ ਤੇ ਉਹਦੇ ਪੈਰ ਛੂਹ ਕੇ ਬੋਲੀ, "ਮੰਮੀ ਜੀ, ਤੁਸੀਂ ਆ ਗਏ? ਸਫ਼ਰ ਵਿੱਚ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ?" ਤਾਂ ਰਵਿੰਦਰ ਦੀ ਮਾਂ ਨੇ ਹਲਕੀ ਜਿਹੀ ਮੁਸਕਾਨ ਦੇ ਨਾਲ ਕਿਹਾ, "ਨਹੀਂ ਪੁੱਤ, ਬਸ ਥੋੜ੍ਹਾ ਜਿਹਾ ਸਿਰ ਦਰਦ ਕਰ ਰਿਹਾ ਆ।" ਇਹ ਸੁਣ ਕੇ ਹਰਜੋਤ ਨੇ ਕਿਹਾ, "ਮੰਮੀ ਜੀ ਰੁਕੋ, ਮੈਂ ਤੁਹਾਡੇ ਲਈ ਗਰਮ-ਗਰਮ ਕਾੜ੍ਹਾ ਬਣਾ ਕੇ ਲਿਆਉਂਦੀ ਹਾਂ, ਫਿਰ ਸਿਰ ਦੀ ਮਾਲਿਸ਼ ਕਰ ਦੂੰਗੀ।" ਇਹ ਸੁਣ ਕੇ ਰਵਿੰਦਰ ਦੀ ਮਾਂ ਦੀਆਂ ਅੱਖਾਂ ਭਰ ਆਈਆਂ ਤੇ ਉਹਨਾਂ ਨੇ ਹਰਜੋਤ ਦਾ ਹੱਥ ਆਪਣੇ ਹੱਥ ਵਿੱਚ ਲਿਆ ਤੇ ਹੌਲੀ ਜਿਹੀ ਕਿਹਾ, "ਬਹੂ, ਸੱਚਮੁੱਚ ਦੂਰ ਦੇ ਹੀ ਢੋਲ ਚੰਗੇ ਲੱਗਦੇ ਆ।" ਤਾਂ ਹਰਜੋਤ ਥੋੜ੍ਹਾ ਜਿਹਾ ਮੁਸਕਰਾ ਪਈ। ਫਿਰ ਉਹਨੇ ਪਿਆਰ ਨਾਲ ਪੁੱਛਿਆ, "ਮੰਮੀ ਜੀ, ਕੀ ਹੋਇਆ? ਤੁਸੀਂ ਪਰੇਸ਼ਾਨ ਲੱਗ ਰਹੇ ਹੋ?" ਤਾਂ ਰਵਿੰਦਰ ਦੀ ਮਾਂ ਨੇ ਕੁਝ ਨਹੀਂ ਕਿਹਾ, ਪਰ ਉਹਦੀਆਂ ਅੱਖਾਂ ਵਿੱਚ ਹਰਜੋਤ ਦੇ ਲਈ ਉਹੀ ਪਿਆਰ ਤੇ ਆਪਣਾਪਣ ਝਲਕ ਰਿਹਾ ਸੀ, ਜਿਹਦੇ ਲਈ ਹਰਜੋਤ ਸਾਲਾਂ ਤੋਂ ਉਮੀਦ ਕਰ ਰਹੀ ਸੀ। ਰਵਿੰਦਰ ਦੀ ਮਾਂ ਅਗਲੇ ਹੀ ਦਿਨ ਆਪਣਾ ਵਿਹਾਰ ਬਦਲ ਲਿਆ ਸੀ। ਹੁਣ ਉਹ ਹਰਜੋਤ ਨੂੰ ਤਾਅਨੇ ਮਾਰਨ ਦੀ ਬਜਾਏ ਉਹਦੀ ਮਦਦ ਕਰਨ ਲੱਗੀ ਸੀ ਕੰਮ ਵਿੱਚ। ਉਹਨੇ ਇਹ ਵੀ ਸਵੀਕਾਰ ਕੀਤਾ ਕਿ ਹਰਜੋਤ ਇਸ ਘਰ ਦੀ ਅਸਲੀ ਬਹੂ ਸੀ, ਜਿਹਨੇ ਆਪਣੇ ਪਿਆਰ ਨਾਲ ਇਸ ਪਰਿਵਾਰ ਨੂੰ ਇੱਕ ਡੋਰ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਸੀ। ਹੁਣ ਹਰਜੋਤ ਦੇ ਚਿਹਰੇ ਤੇ ਇੱਕ ਨਵੀਂ ਚਮਕ ਆ ਗਈ। ਉਹਨੂੰ ਪਤਾ ਸੀ ਕਿ ਪਿਆਰ ਤੇ ਮਿਹਨਤ ਕਦੀ ਬੇਕਾਰ ਨਹੀਂ ਜਾਂਦੇ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।